ਤੇ ਪੰਜਾਬ ਦੇ ਕਿਸਾਨ ਲਗਾਤਾਰ ਹੀ ਝੋਨਾ ਅਤੇ ਕਣਕ ਦੀ ਖੇਤੀ ਦੇ ਵੱਲ ਦਿਲਚਸਪੀ ਦਿਖਾ ਰਿਹਾ ਹੈ, ਜਿਸ ਦੇ ਕਰਕੇ ਲਗਾਤਾਰ ਪੰਜਾਬ ਦਾ ਧਰਤੀ ਹੇਠਲਾ ਪਾਣੀ ਡੂੰਘਾ ਹੁੰਦਾ ਜਾ ਰਿਹਾ ਹੈ। ਪੰਜਾਬ ਸਰਕਾਰ ਤੇ ਖੇਤੀਬਾੜੀ ਵਿਗਿਆਨੀਆਂ ਦੇ ਵੱਲੋਂ ਲਗਾਤਾਰ ਕਿਸਾਨ ਭਰਾਵਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਰਵਾਇਤੀ ਫਸਲਾਂ ਨੂੰ ਛੱਡ ਕੇ ਦੂਜੇ ਫਸਲਾਂ ਦੇ ਵੱਲ ਦਿਲਚਸਪੀ ਦਿਖਾਈ ਜਾਵੇ ਤਾਂ ਜੋ ਧਰਤੀ ਹੇਠਲੇ ਪਾਣੀ ਨੂੰ ਬਚਾਇਆ ਜਾ ਸਕੇ। ਹੁਣ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਖੇਤੀਬਾੜੀ ਵਿਭਾਗ ਦੇ ਵੱਲੋਂ Golden Apple ਦੀ ਸਫਲਤਾਪੂਰਵਕ ਖੇਤੀ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ।
ਦੇ ਨਾਂ ਤੇ ਸਾਡਾ ਗਰੁੱਪ ਹੈ। ਦੋ ਹਜ਼ਾਰ ਚੌਦਾਂ ਤੋਂ ਅਸੀਂ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ ਮਿਸ਼ਨ ਉੱਤੇ ਕੰਮ ਕਰ ਰਹੇ ਹਾਂ। ਅਸਲ ਦੇ ਵਿੱਚ ਇਹ ਜਿਹੜਾ ਵਰਤਾਰਾ ਨਾ ਸੇਬਾਂ ਦਾ, ਅੰਜੀਰਾਂ ਦਾ, ਇਹਦੇ ਬਾਰੇ ਸਾਨੂੰ ਪੰਜ ਛੇ ਸਾਲ ਪਹਿਲਾਂ ਜਾਣੂ ਕਰਵਾਇਆ ਸੀ। ਸਾਡੇ ਗਰੁੱਪ ਦਾ ਮੈਂਬਰ ਆ ਸਿੰਘ ਐਗਰੋ ਨਰਸਰੀ ਦਾ ਹਰਮਨਪ੍ਰੀਤ ਸਿੰਘ ਚੰਡ, ਅੱਜ ਉਹ ਵੀ ਇੱਥੇ ਆ, ਤੇ ਸਾਨੂੰ ਸੇਬ ਖਵਾਏ ਵੀ। ਬਾਅਦ ਵਿੱਚ ਸਭ ਤੋਂ ਪਹਿਲਾਂ ਜਿਹੜਾ ਇਨੀਸ਼ੀਏਟਿਵ ਆ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਖੇਤੀਬਾੜੀ ਕਾਲਜ ਦੇ ਜਿਹੜੇ ਮੁਖੀ ਨੇ ਡਾਕਟਰ ਪ੍ਰਤਾਪ ਕੁਮਾਰ ਪਤੀ, ਉਹਨਾਂ ਨੇ ਇਸ ਗੱਲ ਨੂੰ ਚੈਲੰਜ ਦੇ ਤੌਰ ਤੇ ਲਿਆ। ਉਹਨਾਂ ਨੇ ਫਿਰ ਯੂਨੀਵਰਸਿਟੀ ਦੇ ਵਿੱਚ ਇੱਕ ਜਿਹਨੂੰ ਵਿਕਸਿਤ ਇੰਟੀਗ੍ਰੇਟਿਡ ਖੇਤੀ ਮਾਡਲ ਜਿਹੜਾ ਨਾ ਹਾਰਟੀਕਲਚਰ ਦਾ, ਉਹਨੂੰ ਡਿਵੈਲਪ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਇਹ ਸਾਰਾ ਕੁਝ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸੇਬ, ਅਸ਼ਵਗੰਧਾ, ਕੇਲੇ, ਹੋਰ ਅੱਠ ਦਸ ਫਸਲਾਂ ਨੂੰ ਲੈ ਕੇ ਤੇ ਉਹਦੇ ਉੱਤੇ ਐਕਸਪੈਰੀਮੈਂਟ ਕਰਨੇ ਸ਼ੁਰੂ ਕੀਤੇ। ਔਰ ਸੇਬ ਦਾ ਐਕਸਪੈਰੀਮੈਂਟ ਤੇ ਬਹੁਤ ਹੀ ਵਧੀਆ ਗਿਆ। ਜਿਹੜੀਆਂ ਖਾਸ ਕਰਕੇ ਦੋ ਵੈਰਾਈਟੀਆਂ ਸੀ, ਅੰਨਾ ਤੇ ਡੋਰਸੈਟ, ਇਹ ਗਰਮ ਰੁੱਤ ਵਾਸਤੇ ਹੀ ਡਿਜ਼ਾਈਨ ਕੀਤੀਆਂ ਗਈਆਂ ਵਾ। ਅੱਜ ਤੁਸੀਂ ਦੇਖਿਆ ਹੋਊਗਾ ਹੋਰ ਵੀ ਸੱਤ ਅੱਠ ਵੈਰਾਈਟੀਆਂ ਵਾ, ਜਿਨ੍ਹਾਂ ਚੋਂ ਕੁਝ ਇਜ਼ਰਾਈਲ ਦੀਆਂ, ਜਿਨ੍ਹਾਂ ਤੇ ਕੰਮ ਚੱਲ ਰਿਹਾ ਤੇ ਜਿਨ੍ਹਾਂ ਦੀਆਂ ਜਿਨ੍ਹਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਆ। ਫਰੂਟ ਬਹੁਤ ਵਧੀਆ ਆ, ਖੱਟਾ ਮਿੱਠਾ ਤੇ ਜੂਸੀ ਆ।
अफसर एंड हेड Agriculture Department से हूँ, गुरु नानक देव यूनिवर्सिटी से। सर, apple के आप देखेंगे दो किस्म के apple होता है, एक हाई चिल्ड apple होता है और एक लो चिल्ड apple होता है। तो हाई चिल्ड apple जो है उसमें चिलिंग our सात सौ आवर से ज़्यादा होते हैं एंड ये ज़्यादातर आपके पहाड़ी एरियाज में होते हैं, जैसे आप हिमाचल में देखें, कश्मीर में देखें, यहाँ पर होते हैं। तो लो चिल्ड apple है वो उसका जो चिलिंग our है वो दो सौ ढाई सौ इसी के अंदर ही होता है और ये एक ट्रॉपिकल apple के हिसाब से ये जाना जाता है। ये बहुत सारे गर्मी इलाका में ये apple ग्रो किया जाता है।